ਆ ਦੇਖ ਤੇ ਲੈ ਕੀ ਖਲਿਆਰਾ ਪਾ ਕੇ ਗਈ ਆ ਮਹਾਰਾਣੀ। ਆਪ ਤਾਂ ਸਵੇਰੇ ਹੀ ਨਿਕਲ ਗਈ ਚੱਕ ਕੇ ਲਾਡੀ ਨਾਲ ਝੋਲਾ ਜਾ। ਇੱਥੇ ਸਿਆਪਾ ਮੈਨੂੰ ਕਰਨਾ ਪਊਗਾ। ਆਪਦੇ ਸੂਟ ਸਾਟ ਜਿਵੇਂ ਇੱਥੇ ਹੀ ਸਿੱਟ ਗਈ ਵੀ ਆ ਤਾਂ ਚੱਕ ਲਾ ਆਪਦਾ। ਬੋਲਣ ਵਾਲਾ ਕੁੱਤਾ ਇੱਥੇ ਲੱਗੇ ਰਹੋ ਇਹਨਾਂ ਦੇ ਗੋਲਾ ਖੋਰਸਾ ਕਰਨ। ਸਾਰਾ ਕੁਛ ਇੱਥੇ ਹੀ ਸਿੱਟਿਆ ਪਿਆ ਇਹਦਾ।
ਕਮਾਲ ਦੀ ਗੱਲ ਹੈ, ਇਹਨੂੰ ਕਿਹੜਾ ਭੂਤ ਦਿਸ ਗਿਆ ਹੁਣ? ਕਿਵੇਂ ਕਰੀ ਜਾਂਦੀ ਹੈਗੀ, ਜਾ ਕੇ ਪੁੱਛਦੀ ਐ। ਹਰਪ੍ਰੀਤ।
ਹਾਂ ਮੰਮੀ।
ਕੀ ਹੋ ਗਿਆ ਤੈਨੂੰ? ਕਿਹੜਾ ਭੂਤ ਦਿਸ ਗਿਆ ਹੁਣ, ਐਂ ਕਰੀ ਜਾਂਦੀ ਐ ਤੂੰ?
ਮੰਮੀ, ਮੈਨੂੰ ਕੋਈ ਭੂਤ ਨਹੀਂ ਦਿਖਿਆ, ਆ ਖਲਿਆਰਾ ਦਿਖਿਆ ਜਿਹੜਾ ਮਹਾਰਾਣੀ ਪਾ ਕੇ ਗਈ ਆ।
ਲੈ, ਖਲਿਆਰੇ ਦੀ ਕਿੱਡੀ ਗੱਲ ਹੈਗੀ, ਹੌਲੀ ਹੌਲੀ ਚੱਕ ਦੇ ਤੂੰ।
ਨਾ ਮੰਮੀ, ਅੱਛਾ ਚੱਕਣ ਨੂੰ ਮੈਂ ਵਿਹਲੀ ਆ? ਹਜੇ ਕੱਪੜੇ ਦਾ ਢੇਰ ਲੱਗਿਆ ਪਿਆ, ਭਾਂਡੇ ਦਾ ਢਿੱਗ ਪਿਆ, ਤੇ ਹਜੇ ਝਾੜੂ ਪੋਚਾ ਕਰਨਾ, ਸਾਰਾ ਕੰਮ ਪਿਆ। ਕੀ ਕੁਛ ਚੱਕਾਂ ਮੈਂ?
ਓਹੋ, ਤੈਨੂੰ ਮੈਂ ਐਂ ਕਹੀ ਜਾਂਦੀ ਵੀ ਹੌਲੀ ਹੌਲੀ ਕਰ ਲੈ, ਕੋਈ ਗੱਲ ਨਹੀਂ। ਉਹ ਬੈਂਕ ਦੇ ਵਿੱਚ ਗਈ ਹੈਗੀ, ਉਹਨੂੰ ਕੋਈ ਜ਼ਰੂਰੀ ਕੰਮ ਸੀਗਾ।
ਆਹੋ, ਹੌਲੀ ਹੌਲੀ ਮੈਂ ਕਰ ਲਾਂ, ਉਹਨੂੰ ਨਾ ਕਹੀ ਨਾ। ਸਵੇਰੇ ਅੱਠ ਵਜੇ ਨੂੰ ਕੀ ਹੋਇਆ ਸੀ ਬੈਂਕ ਜਾਣ ਨੂੰ? ਦਸ ਵਜੇ ਖੁੱਲਦਾ ਬੈਂਕ, ਕੀ ਕਰੂ ਘੰਟਾ ਦੋ ਘੰਟਾ ਪਹਿਲਾਂ ਜਾ ਕੇ?
ਕੋਈ ਕੰਮ ਜ਼ਰੂਰੀ ਹੋਊਗਾ ਫੇਰ ਹੀ ਗਈ ਹੈਗੀ। ਤੂੰ ਤਾਂ ਉਹੀ ਬੋਲੀ ਜਾਂਦੀ ਹੈ, ਜਿੰਨਾ ਕੁ ਤੇਰੇ ਤੋਂ ਹੁੰਦਾ ਭਾਈ ਓਨਾ ਕੁ ਕਰ ਲੈ, ਬਾਕੀ ਪਿਆ ਰਹਿਣ ਦੇ, ਆ ਕੇ ਕਰ ਲੂਗੀ ਉਹ।
ਨਾ ਉਹ ਅ- ਅੱਛਾ ਮੰਮੀ, ਮੈਂ ਉਹੀ ਬੋਲੀ ਜਾਂਦੀ ਆਂ, ਉਹਨੂੰ ਨਾ ਕਹੀ ਵੀ ਤੂੰ ਕੰਮ ਕਰਾ ਜਾ ਜਿਹੜਾ ਮਾੜਾ ਮੋਟਾ ਰਹਿੰਦਾ ਪਈ।
ਮੈਂ ਉਹਨੂੰ ਹੁਣ ਕੀ ਕਹਾਂ, ਜਦੋਂ ਉਹਨੂੰ ਕੋਈ ਜ਼ਰੂਰੀ ਕੰਮ ਸੀ ਤਾਂ ਹੀ ਗਈ ਐ। ਤੂੰ ਕਿਉਂ ਨਹੀਂ ਸਮਝਦੀ ਗੱਲ ਨੂੰ?
ਚੱਕ ਕੇ ਉਹੀ ਝੋਲਾ ਜਿਹਾ ਵਗ ਜਾਂਦੀ। ਦੇਖੇ ਆ ਕੱਪੜੇ ਉਹਦੇ, ਆ ਤਾਂ ਚੱਕ ਹੀ ਸਕਦੇ ਸੂਟ, ਇਹ ਵੀ ਮੈਂ ਚੱਕਾਂ?
ਚੱਲ ਕੋਈ ਨਹੀਂ, ਜਿੰਨਾ ਕੁ ਤੇਰੇ ਤੋਂ ਹੁੰਦਾ ਤੂੰ ਕਰ ਲੈ, ਜੇ ਨਹੀਂ ਹੁੰਦਾ ਰੱਖ ਦੇ, ਕੋਈ ਗੱਲ ਨਹੀਂ, ਆ ਕੇ ਕਰ ਲੂਗੀ ਉਹ। ਬਾਕੀ ਜਿੰਨਾ ਕੁ ਭਾਈ ਮੇਰੇ ਤੋਂ ਹੁੰਦਾ ਮੈਂ ਕਰਾ ਦਿੰਨੀ ਤੇਰੇ ਨਾਲ।
ਆਹੋ, ਆ ਕੇ ਕਰ ਲੂਗੀ। ਕੀ ਟਾਈਮ ਹੋ ਗਿਆ, ਕੀ ਪਤਾ ਕਦੋਂ ਆਊਗੀ ਕਦੋਂ ਨਹੀਂ।
ਓਹੋ, ਆ ਜਾਂਦੀ ਐ, ਕੋਈ ਨਹੀਂ, ਤੂੰ ਐਵੇਂ ਨਾ ਕਚੀਰਾ ਕਰੀ ਚੱਲ ਵਾਲਾ।
ਚੱਲ ਚੰਗਾ ਮੰਮੀ, ਮੈਂ ਤਾਂ ਭਾਂਡੇ ਮਾਂਜਦੀ ਆ।
ਇੱਕ ਤਾਂ ਇਹਨਾਂ ਨੇ ਮੈਂ ਤਪਾ ਲਈ ਆ ਸੱਚੀ, ਮੈਨੂੰ ਤਾਂ ਐ ਨਹੀਂ ਸਮਝ ਆਉਂਦੀ ਵੀ ਮੈਂ ਕਿਹਨੂੰ ਕੁਛ ਕਹਾਂ ਤੇ ਕਿਹਨੂੰ ਨਾ ਕਹਾਂ। ਰੋਜ਼ ਦਾ ਕਲੇਸ਼ ਆ ਇਹਨਾਂ ਦਾ। ਹਰਪ੍ਰੀਤ, ਆ ਉਰੇ ਲਾ ਲਿਆ ਕੱਪੜੇ ਜੇ, ਮੈਂ ਮਾਰ ਦਿੰਨੀ ਆ ਤੈਂ ਇਹਨਾਂ ਦੀ।
ਹਾਂ ਮੰਮੀ। ਲਿਆਉਣੀ ਆ।
ਆ ਗਈ ਮਨਿੰਦਰ?
ਹਾਂਜੀ ਮੰਮੀ, ਆ ਗਈ।
ਅੱਛਾ, ਤੇ ਹੋ ਗਿਆ ਕੰਮ ਉਹ?
ਹਾਂ ਮੰਮੀ, ਕੰਮ ਤਾਂ ਹੋ ਗਿਆ, ਬਸ ਡਾਕੂਮੈਂਟ ਜੇ ਸਬਮਿਟ ਕਰਵਾਉਣੇ ਸੀ ਤੇ ਸਾਈਨ ਚਾਹੀਦੇ ਸੀਗੇ, ਉਹ ਮੈਂ ਕਰਤੇ ਸੀਗੇ। ਫਿਰ ਲਾਡੀ ਕਹਿੰਦਾ ਤੈਨੂੰ ਮੈਂ ਤੈਨੂੰ ਘਰੇ ਛੱਡਿਆ ਨਾ, ਉਹ ਮੈਨੂੰ ਘਰੇ ਛੱਡ ਕੇ ਗਏ, ਕਹਿੰਦੇ ਬਾਕੀ ਕੰਮ ਮੈਂ ਆਪੇ ਕਰ ਲੂਗਾ ਉੱਥੇ।
ਅੱਛਾ, ਹਜੇ ਲਾਡੀ ਆਇਆ ਨਹੀਂ ਹੈ ਫਿਰ?
ਹਾਂ, ਫਿਰ ਉਹਨਾਂ ਨੂੰ ਉੱਥੇ ਸ਼ਾਮ ਹੋ ਜੂਗੀ।
ਅੱਛਾ ਅੱਛਾ।
ਚਲੋ ਦੀਦੀ ਜੀ, ਕੰਮ ਤਾਂ ਹੁਣ ਹੋ ਗਏ ਤੁਹਾਡੇ ਬੈਂਕ ਵਾਲੇ, ਵਧੀਆ ਹੋ ਗਏ ਹੋਣਗੇ ਨਾ?
ਹਾਂ ਹਾਂ, ਵਧੀਆ ਹੋ ਗਏ।
ਚਲੋ ਅੱਜ ਹੁਣ ਆਪਾਂ ਆਪਾਂ ਘਰ ਦਾ ਕੰਮ ਕਰ ਲਈਏ। ਰਸੋਈ 'ਚ ਝਾੜੂ ਪੋਚਾ ਲਾਉਣ ਵਾਲਾ, ਉਹ ਲਾ ਦਿਓ ਤੁਸੀਂ।
ਹਰਪ੍ਰੀਤ, ਮਾੜਾ ਮੋਟਾ ਤਾਂ ਬਾਹਰੋਂ ਹੁੰਦਾ ਬੰਦਾ ਆਇਆ ਦੇਖ ਲਿਆ ਕਰ। ਮੈਨੂੰ ਮੋਟਰਸਾਈਕਲ ਤੇ ਛੱਡ ਕੇ ਗਿਆ ਲਾਡੀ, ਮੈਂ ਤਾਂ ਠੰਡ ਚੜ ਗਈ, ਨਾਲੇ ਹਵਾ ਵੱਜ ਗਈ, ਤੂੰ ਮਾੜਾ ਮੋਟਾ ਸੋਚਿਆ ਕਰ।
ਕਿਉਂ ਦੀਦੀ, ਠੰਡ ਮੈਨੂੰ ਨਹੀਂ ਲੱਗਦੀ।
ਚੱਲ ਕੋਈ ਨਹੀਂ ਮਨਿੰਦਰ, ਚਾਹ ਪਾਣੀ ਪੀ ਕੇ ਨਾ ਫੇਰ ਲੱਗ ਜੀ ਕੰਮ, ਕੋਈ ਨਹੀਂ।
ਮੰਮੀ ਜੀ, ਤੁਸੀਂ ਵੀ ਨਾ ਉਹਦੇ ਮਗਰ ਲੱਗ ਜਾਂਦੇ ਹੋ ਇਹਦੇ। ਤੁਸੀਂ ਮਾੜਾ ਮੋਟਾ ਦੇਖੋ ਤਾਂ ਸਹੀ, ਮੈਂ ਬਾਹਰੋਂ ਥੱਕੀ ਆਈ ਆ, ਨਾਲ ਠੰਡ ਲੱਗੀ ਪਈ ਆ, ਨਾਲੇ ਹੁਣੀ ਮੈਂ ਮੈਨੂੰ ਕੰਮਾਂ 'ਚ ਧੱਕ ਦੋ ਤੁਸੀਂ।
ਥੱਕ ਤਾਂ ਮਨਿੰਦਰ ਮੈਂ ਵੀ ਗਈ, ਸਵੇਰ ਦੀ ਕੱਲੀ ਲੱਗੀ ਆ ਕੰਮ ਕਰਨ। ਖੇਤ ਦਸ ਜਣਿਆਂ ਦੀ ਰੋਟੀ ਭੇਜੀ, ਤੈਨੂੰ ਸਮਝ ਆ ਗਈ ਨਾ? ਨਾਲੇ ਭਾਂਡਿਆਂ ਦਾ ਢਿੱਗ ਮਾਂਜਿਆ, ਕੱਪੜੇ ਧੋਤੇ।
ਤੇ ਫਿਰ ਕੀ ਹੁੰਦਾ, ਮੈਨੂੰ ਕਿਉਂ ਸੁਣਾਈ ਜਾਂਦੀ ਆਂ? ਇੰਨਾ ਕੰਮ ਤਾਂ ਪੇਕੇ ਮੈਂ ਉਹੀ ਕਰ ਦਿੰਦੀ ਹੁੰਦੀ ਸੀਗੀ।
ਚੱਲ ਠੀਕ ਹੈ, ਹੁਣ ਸਹੁਰੇ ਕਰ ਲਾ ਆਪਦੇ ਇੰਨਾ ਕੁ ਕੰਮ, ਉਹ ਤਾਂ ਪੇਕੇ ਕਰਦੀ ਸੀ।
ਚੱਲ ਕੋਈ ਨਾ, ਤੈਨੂੰ ਵੀ ਮਾੜੇ ਮੋਟੇ ਕੰਮ ਸਿਖਾਉਣੇ ਆ। ਮੇਰੇ ਤੋਂ ਬਾਅਦ ਕਈ ਵਾਰ ਕੋਈ ਗੱਲਬਾਤ ਹੋ ਜਾਂਦੀ ਹੈ, ਕਿਵੇਂ ਕਰੇਂਗੀ?
ਮੈਨੂੰ ਤਾਂ ਸਾਰੇ ਆਉਂਦੇ ਆ ਕੰਮ, ਤੂੰ ਮੇਰੀ ਫਿਕਰ ਨਾ ਕਰ, ਤੂੰ ਆਪਦਾ ਕੰਮ ਕਰ।
ਕਮਾਲ ਦੀ ਗੱਲ ਐ, ਤੁਸੀਂ ਕਿਉਂ ਲੜਦੀਆਂ ਹੋਈਆਂ? ਐ ਕਿੰਨਾ ਕੁ ਕੰਮ ਆ ਆਪਣੇ, ਚਾਰ ਜੀਆਂ ਦੇ ਭਾਂਡੇ ਹੁੰਦੇ ਹੈਗੇ, ਚਾਰ ਜੀਆਂ ਦੀ ਰੋਟੀ ਹੈਗੀ ਹੈ, ਕੀ ਤੁਸੀਂ ਕਲੇਸ਼ ਪਾਈ ਰੱਖਦੇ ਹੋ ਹਰ ਵਕਤ?
ਜਿਹੜੀ ਮੰਮੀ ਖੇਤ ਰੋਟੀ ਭੇਜੇ, ਕਿੰਨੇ ਜਣਿਆਂ ਦੀ ਭੇਜੀ ਆ? ਕੱਲੀ ਨੇ ਭੇਜੀ ਹੈ ਨਾ ਮੈਂ।
ਕੋਈ ਨਹੀਂ, ਫਿਰ ਜੇ ਤੂੰ ਕੱਲੀ ਨੇ ਭੇਜੀ ਹੈਗੀ ਤੇ ਹੁਣ ਇਹ ਕਰ ਦੂਗੀ ਕੰਮ ਬਾਕੀ।
ਕੋਈ ਗੱਲ ਨਹੀਂ, ਜਦੋਂ ਮੇਰਾ ਮੂਡ ਠੀਕ ਹੋ ਗਿਆ, ਬਾਕੀ ਮੈਨੂੰ ਅਹ, ਠੰਡ ਜਿਹੀ ਲੱਗਣੋਂ ਹਟ ਗਈ, ਮੈਂ ਜਿਹੜੇ ਕੰਮ ਰਹਿੰਦੇ ਆ ਕਰ ਦੂੰਗੀ।
ਹੂੰ
ਉਹਨੇ ਜਿਹੜੇ ਕੰਮ ਤੇ ਰਹਿੰਦੇ ਆ ਤੂੰ ਆਪਦੇ ਆਪੇ ਕਰ ਲਾ।
ਮੈਂ ਤਾਂ ਮੇਰੇ ਕਰ ਲਏ, ਹੁਣ ਫਿਰ ਤੇਰੇ ਰਹਿ ਗਏ, ਤੂੰ ਕਰ ਲਈ।
ਅੱਛਾ, ਮੇਰੇ ਮੇਰੇ ਕੰਮ ਰਹਿ ਗਏ?
ਹਾਂ,
ਕੋਈ ਨਾ, ਮੈਂ ਕੱਲ ਨੂੰ ਕਰ ਲੂੰਗੀ ਫਿਰ।
ਕੱਲ ਨੂੰ ਮੰਮੀ।
ਮਨਿੰਦਰ, ਉੱਠ ਕੇ ਨਾ ਰੋ- ਚਾਹ ਪਾਣੀ ਪੀ ਕੇ ਆਦਾ ਭਾਈ ਕਰ ਲੈ ਕੰਮ, ਰਲ ਮਿਲ ਕੇ ਕਰ ਲਿਆ ਕਰੋ, ਨਾ ਕਲੇਸ਼ ਪਾਇਆ ਕਰੋ। ਕਿਉਂ ਜਲੂਸ ਕਢਾਉਂਦੀਆਂ ਤੁਸੀਂ ਮੇਰਾ?
ਮੈਂ ਮੈਨੂੰ ਇੱਕ ਗੱਲ ਦੱਸ, ਜਦੋਂ ਇਹ ਨਹੀਂ ਆਈ ਸੀ ਉਦੋਂ ਮੈਂ ਇਕੱਲੀ ਕੰਮ ਕਰਦੀ ਸੀਗੀ, ਹੁਣ ਇਹ ਆ ਕੇ ਪ੍ਰਧਾਨ ਬਣ ਗਈ ਹੈ। ਲੈ ਵੀ ਦੋ ਕੰਮ ਵੀ ਇਹ ਤੋਂ ਇਕੱਲੀ ਤੋਂ ਨਹੀਂ ਹੁੰਦੇ ਹੈਗੇ।
ਨਾ ਇਹ ਚ ਪ੍ਰਧਾਨ ਕੀ ਬਣ ਗਈ? ਤੈਨੂੰ ਕੰਮ ਦਾ ਹੀ ਕਿਹਾ ਵੀ ਕੰਮ ਕਰਵਾ ਦੇ ਮੇਰੇ ਨਾਲ।
ਓਹੋ, ਮੈਂ ਕਰ ਲੂੰਗੀ ਕੰਮ, ਮੈਨੂੰ ਕਿਹਾ ਰੈਸਟ ਕਰ ਲੈਂਦੇ, ਮੈਂ ਕਿਹਾ ਘੰਟੇ ਜਾ ਕੇ ਰਜਾਈ 'ਚ ਪੈਣੀ ਆ, ਠੀਕ ਹੈ ਨਾ, ਤੇ ਮੈਂ ਤਾਂ ਸਰੀਰ 'ਚ ਨਿੱਘਾ ਕਰਦੀ ਆ, ਕਿਹਾ ਮੈਂ ਤਾਂ ਠੰਡ ਲੱਗੀ ਪਈ ਆ।
ਆਹੋ, ਜਦੋਂ ਲੋਕ ਆ ਕੇ ਕਹਿਣਗੇ ਵੀ ਕੋਈ ਕੰਮ ਨਹੀਂ ਕੀਤਾ, ਖਲਿਆਰਾ ਪਿਆ ਖੜਾ।
ਮੈਂ ਤਾਂ ਐਂ-
ਲੋਕਾਂ ਨੂੰ।
ਚੱਲ ਕੋਈ ਨਹੀਂ, ਕੋਈ ਗੱਲ ਨਹੀਂ, ਤੁਸੀਂ ਦੋਨੇ ਹੀ ਪੈ ਜਾਓ ਜਾ ਕੇ, ਜਿਹੜਾ ਕੋਈ ਆਊਗਾ ਮੈਂ ਆਪੇ ਜਵਾਬ ਦੇ ਦੂੰ, ਭਾਈ ਮੇਰੀਆਂ ਨੂੰਹਾਂ ਵਾਲੀਆਂ ਸੱਜ- ਸੱਜੀਆਂ ਨੇ, ਵਧੀਆ ਕੰਮ ਕਰਦੀਆਂ ਨੇ, ਆ ਵੇਖ ਲਓ ਆ ਕੇ।
ਮੰਮੀ ਮੈਂ ਤਾਂ ਜਦੋਂ ਸਵੇਰ ਦੀ ਨਹੀਂ ਪਈ, ਹੁਣ ਕੀ ਪਾਉਂਗੀ? ਮੈਂ ਤਾਂ ਕਰੂੰਗੀ, ਇਹਨੇ ਤਾਂ ਜਵਾਬ ਦੇਤਾ।
ਹਾਂ,
ਨਹੀਂ, ਮੈਨੂੰ ਤੇਰਾ ਹੀ ਪਤਾ, ਜਲ ਜਲ ਸਾਰਾ ਦਿਨ ਕਰੀ ਨੇ, ਤੇਰੇ ਤੋਂ ਕਿੰਨੇ ਕੰਮ ਨਿਬੜ ਕੇ ਮੈਂ ਕਦੋਂ ਦੀ ਗਈ ਹੋਈ ਆ।
ਆਹੋ, ਤੂੰ ਕਿਉਂ ਗਈ ਸੀ ਭਲਾ ਐਂ ਦੱਸ ਮੈਨੂੰ, ਅੱਠ ਵਜੇ ਨੂੰ ਕਿਉਂ ਗਈ ਸੀ ਤੂੰ?
ਅੱਛਾ, ਮੈਂ ਆਪਦੇ ਕੰਮ ਵੀ ਨਾ ਕਰਾਂ ਬੈਂਕ ਤੇ?
ਬੈਂਕ ਦਸ ਵਜੇ ਖੁੱਲਦਾ, ਅੱਠ ਵਜੇ ਤੱਕ ਕੀ ਕਰਨ ਗਈ ਸੀ ਤੂੰ?
ਹਾਂ, ਉਹ ਫਿਰ ਉੱਥੇ ਲਾਈਨ ਕਿੰਨੀ ਲੰਬੀ ਲੱਗ ਜਾਂਦੀ ਹੈ ਜਾ ਕੇ। ਪਹਿਲਾਂ ਮੈਨੂੰ ਐ ਸੀ ਛੇਤੀ ਛੇਤੀ ਕੰਮ ਨਿਬੜ ਜੂਗਾ, ਛੇਤੀ ਛੇਤੀ ਆ ਜਾਊਂਗੀ ਮੈਂ।
ਹੁਣ ਤੁਸੀਂ ਖਹਿੜਾ ਛੱਡੋਗੀਆਂ ਗੱਲ ਦਾ ਕਿ ਨਹੀਂ ਛੱਡੋਗੀਆਂ?
ਆਹੋ। ਲੱਗ ਜਾਂਦੀ ਹੈ। ਚਲ ਮੈਂ ਤਾਂ ਜਾ ਕੇ ਪੈਣੀ, ਆਪਦਾ ਆਪ ਹੀ ਨਿਬੇੜ ਲਓ।
ਕਰਾ ਲਿਆ ਕੰਮ ਇਹਦੇ ਤੋਂ?
ਨਹੀਂ ਕਰਦੀ ਭਾਈ, ਹੁਣ ਮੈਂ ਦੱਸ ਕੀ ਕਰਾਂ?
ਫਿਰ ਮੰਮੀ ਮੇਰੇ ਤੋਂ ਵੀ ਨਹੀਂ ਹੁੰਦਾ, ਜੇ ਬਰਾਬਰ ਕੰਮ ਕਰਾਉਗੀ ਤਾਂ ਕਰੂੰਗੀ।
ਨਾ ਕਰ, ਨਾ ਕਰ, ਤੂੰ ਵੀ ਨਾ ਕਰ, ਕੋਈ ਗੱਲ ਨਹੀਂ, ਪਿਆ ਰਹਿਣ ਦੇ ਜਿਹੜਾ ਕੰਮ ਪਿਆ ਗਾ।
ਚੱਲ ਚੰਗਾ ਫਿਰ।
ਨਾ ਕਰੋ, ਕੋਈ ਨਾ ਕਰੋ, ਜਲੂਸ ਕੱਢ ਰੱਖਿਆਗਾ।
ਮਾਸੀ ਨੂੰ ਅੱਖਾਂ ਜਿਹੀਆਂ ਵਾਲੀ ਜਾਂਦੀਆਂ, ਰੋਈ ਤਾਂ ਨਹੀਂ ਜਾਂਦੀ। ਕਿਉਂ ਮਾਸੀ, ਅੱਖਾਂ ਜਿਹੀਆਂ ਵਾਲੀ ਜਾਂਦੀਆਂ, ਸੱਸਾ ਉਹ ਨੂੰਹਾਂ ਨੇ ਤਾਂ ਨਹੀਂ ਕੁੱਟੀ?
ਨਹੀਂ ਵੇ ਨਹੀਂ ਕੁੱਟੀ। ਸਤਿ ਸ਼੍ਰੀ ਅਕਾਲ ਭੈਣੇ, ਬਹਿ ਜਾ।
ਬਾਹਰ ਤੋਂ ਹੀ ਲੱਗ ਜਾ ਤੂੰ।
ਹੱਕ ਬਣਦਾ।
ਅੱਛਾ ਬੰਦਾ। ਹੋਰ ਸੁਣਾ ਭੈਣੇ, ਠੀਕ ਆ ਤੂੰ?
ਹੋਰ? ਹਾਂ ਠੀਕ ਆ, ਵਧੀਆ, ਤੂੰ ਦੱਸ।
ਮੈਂ ਤਾਂ ਠੀਕ ਆ ਬਸ।
ਬਿਨਾਂ ਦੱਸੀ ਆ ਕੇ ਤੁਸੀਂ ਦੱਸੇ ਨੀ ਵੀ ਆਉਣਾ ਹੈ।
ਲੈ ਤੇ ਮਾਸੀ ਦੇ ਘਰੇ ਦੱਸਿਆ ਕਿ ਫਿਰ ਤਾਂ ਲੱਖ ਦੀ ਲਾਹਨਤ ਆ ਸਾਡੇ ਤੇ।
ਵੇ ਮੈਂ ਨਹੀਂ ਕਹਿੰਦੀ, ਜੇ ਮੈਨੂੰ ਕੋਈ ਦੱਸ ਦਿੰਦਾ ਵੀ ਤੁਸੀਂ ਆਉਣਾ ਭਾਈ, ਮੈਂ ਦਾਲ ਸਬਜ਼ੀ ਕੋਈ ਰੋਟੀ ਪਾਣੀ ਦਾ ਉਹੋ ਜਿਹਾ ਇੰਤਜ਼ਾਮ ਕਰਕੇ ਰੱਖਦੀ।
ਹਾਂ, ਉਹਦਾ ਮੌਕੇ ਤੇ ਹੋ ਜੂ। ਦੋ ਬੁੜੀਆਂ ਤੁਹਾਡੇ ਘਰੇ ਪ੍ਰੋਪਰ ਜਮਾਂ ਕੁੱਕ ਆ ਗਈਆਂ, ਮਨਿੰਦਰ ਤੇ ਹਰਪ੍ਰੀਤ।
ਐਂ ਤਾਂ ਹੈਗੀਆਂ ਨੇ, ਉਹ ਤਾਂ ਤੁਹਾਨੂੰ ਪਤਾ ਹੀ ਹੈ ਤੁਹਾਨੂੰ।
ਆਹੋ ਭਾਈ,
ਤੇ ਹੋਰ?
ਐਸੇ ਨੇ ਮਨ ਬਣਾ ਲਿਆ ਭਾਈ, ਮੇਰੇ ਤਾਂ ਇਰਾਦਾ ਨਹੀਂ ਸੀ। ਇਹ ਆਦਾ ਚੱਲ ਕੇ ਆ ਗਿਆ, ਕਹਿੰਦਾ ਮੇਰਾ ਜੀ ਕਰਦਾ।
ਅੱਛਾ, ਚੱਲ ਵਧੀਆ ਕੀਤਾ ਭਾਈ ਤੁਸੀਂ ਆ ਗਏ।
ਤਾਂ ਹੀ ਫਿਰ ਦੱਸਿਆ ਨਹੀਂ, ਕਹਿੰਦਾ ਦੱਸਣ ਨੂੰ ਕੀ ਆ, ਕਹਿੰਦਾ ਆਪਾਂ ਕਿਹੜਾ ਬਗਾਨੇ ਥਾਂ ਜਾਂਦੇ ਆ।
ਦੱਸ ਕਿਹਦਾ ਕੀ
ਹਾਂ, ਇਹ ਤਾਂ ਗੱਲ ਹੈਗੀ ਹੈਗੀ, ਚਲੋ ਆਪਦਾ ਘਰ ਆ ਤੁਹਾਡਾ।
ਹਾਂ।
ਸਤਿ ਸ਼੍ਰੀ ਅਕਾਲ ਵੀ।
ਆ ਗਈ, ਆਹ ਖੁਸ਼ ਹੁੰਦੀ ਆ ਆਪਾਂ ਨੂੰ ਦੇਖ ਕੇ ਨਾ
ਸਤਿ ਸ਼੍ਰੀ ਅਕਾਲ ਮਾਸੀ।
ਠੀਕ ਆ ਪੁੱਤ।
ਹਾਂ।
ਵਿਚਾਰੀ।
ਹੋਰ ਕਿਵੇਂ ਹੋ?
ਠੀਕ ਹੈ, ਠੀਕ ਹੈ ਪੁੱਤ।
ਠੀਕ ਆ। ਕੀ ਗੱਲ, ਤੁਸੀਂ ਦੱਸਿਆ ਦੱਸਿਆ ਨਹੀਂ, ਆਈ ਜੀ ਆ ਗਏ।
ਉਹ ਆਹੀ ਗੱਲ ਸਾਰਿਆਂ ਨੂੰ। ਮੈਂ ਇਦੋਂ ਬਾਅਦ ਜਦੋਂ ਇਹਨਾਂ ਦੇ ਘਰੇ ਆਇਆ ਨਾ, ਮੈਂ ਉਹ ਬੋਰਡ ਬਣਾ ਕੇ ਥੋੜਾ ਜਿਹਾ ਉੱਤੇ ਲਿਖ ਕੇ ਆਇਆ ਕਰੂੰ ਮੇਰੇ ਰਿਸ਼ਤੇਦਾਰਾਂ ਦੇ ਘਰੇ ਦੱਸ ਕੇ ਨਹੀਂ ਆਉਂਦੇ ਤੇ ਗਲ ਚ ਪਾ ਲਿਆ ਕਰੂੰਗਾ।
ਵੇ
ਚੰਗਾ।
ਕੀ
ਨਹੀਂ।
ਹਾਂ ਹਾਂ,
ਵੀਰੇ, ਤੁਸੀਂ ਵੀ ਬਾਹਲਾ ਮਖੌਲ ਕਰਦੇ ਹੋ।
ਹੁਣ ਤਾਂ ਪਤਾ ਲੱਗ ਗਿਆ ਵੀ ਆ ਗਏ।
ਮੀਟ ਖਾਵਾਂਗੇ, ਮੀਟ ਅੱਜ ਤੁਹਾਡੇ ਹੱਥ ਦਾ ਮੀਟ
ਹਾਂ।
ਲੈ ਵੀਰੇ, ਮੀਟ ਦੀ ਕੀ ਗੱਲ ਕਰਦੇ, ਜਿਹੜਾ ਕੁਝ ਕਹੋਗੇ ਉਹੀ ਖਵਾਵਾਂਗੇ।
ਬੱਕਰੇ ਦਾ।
ਲੈ।
ਠੀਕ ਹੈ।
ਤੇ ਉਹ ਆ ਆ ਗਈ ਭਾਬੀ, ਆ ਗਈ।
ਤੁਹਾਡੇ ਨਾਲੋਂ ਮੀਟ ਚੰਗਾ। ਕੋਈ ਨਹੀਂ,
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ ਭਾਈ।
ਐਂ ਕੋਟ ਪਾਈ ਫਿਰਦੇ ਜਿਵੇਂ ਐਡਵੋਕੇਟ ਲੱਗੀ ਹੁੰਦੀ ਹੈ ਨਾ।
ਸਤਿ ਸ਼੍ਰੀ ਅਕਾਲ ਵੀਰੇ। ਉਹ ਨਹੀਂ ਵੀਰੇ, ਅੱਜ ਨਾ ਠੰਡ ਜੀ ਬਾਹਰ ਲੱਗੀ ਜਾਂਦੀ ਸੀਗੀ, ਤਾਂ ਕਰਕੇ ਕੋਟ ਕੱਢ ਕੇ ਪਾ ਲਿਆ ਮੈਂ।
ਚੱਲ ਕੋਈ ਨਹੀਂ, ਐਂ ਦੱਸੋ ਫਿਰ ਕੀ ਖਵਾਉਂਗੀਆਂ ਵੀਰੇ ਨੂੰ?
ਜਿਹੜਾ ਕੁਝ ਕਹੋਗੇ ਵੀਰੇ, ਉਹੀ ਖਵਾ ਦਾਂਗੇ।
ਪਕੌੜੇ ਪਕੂੜੇ ਬਣਾ ਦਿਓ ਵਧੀਆ ਜੇ ਘੈਂਟ ਦੇ ਠੰਡ ਆ।
ਤੇਰੀਆਂ ਭਰਜਾਈਆਂ ਭਾਈ, ਜੋ ਤੇਰਾ ਦਿਲ ਕਰਦਾ ਬਣਵਾ ਲੈ ਇਹਨਾਂ ਤੋਂ।
ਜਦੋਂ ਮੇਰੀ ਆ ਗਈ ਮੈਂ ਕਹਦਾ ਕਰੂੰਗਾ ਵੀ ਬਣਾ ਦੇ ਭਾਈ।
ਲੈ ਕੋਈ ਨਾ, ਪਕੌੜਿਆਂ ਦੀ ਗੱਲ ਮੈਂ ਬਣਾ ਲਿਆਂਦੀ ਹੁਣੇ।
ਬਸ
ਤੂੰ ਨੀ ਕਹਿਣਾ ਜੋ ਤੇਰੀ ਆ ਗਈ, ਤੂੰ ਤਾਂ ਐਂ ਕਰੇਂਗਾ ਅੰਦਰ ਬਹਿ ਜਾ ਆਰਾਮ ਨਾਲ।
ਅਸੀਂ ਨਹੀਂ ਕਹਿੰਦੇ, ਸਾਡੇ ਤਾਂ ਬੜਾ ਖੁੱਲਾ ਖੜਾ ਚੱਲਦਾ।
ਆ ਮੈਨੂੰ ਪਤਾ ਹੀ ਆ, ਜਾ ਕੇ ਆਈ ਹੋਈ ਆ ਮੈਂ।
ਉਹ ਤੂੰ ਜਾਇਆ ਹੀ, ਮੈਂ ਹੋਣਾ ਨਹੀਂ ਜਾਂਦਾ ਕੁਝ ਵੀ ਆਵੇ।
ਮੇਰੀ ਗੱਲ ਸੁਣ ਪੁੱਤ, ਉਹ ਵੀ ਤੇਰਾ ਘਰ ਹੈ, ਜੇ ਉੱਥੇ ਜਾ ਕੇ ਬਣਾ ਕੇ ਖਾ ਲੇਗੀ ਫੇਰ ਕੀ ਆ? ਜਦੋਂ ਭਾਈ ਤੇਰੀ ਦਰਾਣੀ ਆ ਗਈ, ਉਦੋਂ ਤੂੰ ਪਲੰਘ ਤੇ ਬਹਿ ਜਾ ਕਰੀਂ ਚੜ ਕੇ।
ਕੋਈ ਗੱਲ ਨੀ ਮਾਸੀ, ਅਸੀਂ ਤਾਂ ਡਿੱਕੀ ਨੇ ਕਿੱਦੇ ਦੀ ਮਾਸੀ ਆਊਗੀ, ਕਦੋਂ ਆਊਗੀ।
ਆਹੋ।
ਬੜਾ ਵਧੀਆ ਕੀਤਾ ਤੂੰ ਆ ਗਈ ਮਾਸੀ।
ਲੈ ਵੇਖ ਲੈ, ਨਾਲੇ ਕਹਿੰਦਾ ਕਿ
ਮੈਂ ਤਾਂ ਨਹੀਂ ਕਿਹਾ ਮਾਸੀ, ਕਿਹਨੇ ਕਿਹਾ?
ਹੂੰ
ਚਾਹ ਅਸੀਂ ਬਣਾਉਣੇ, ਤੂੰ ਐਂ ਕਰ, ਸਾਡੇ ਉਹਨੇ ਪਕੌੜੇ ਬਣਾਉਂਦਾ ਹੈ, ਤੂੰ ਮਿੰਟਾਂ ਜਾ ਕੇ ਫੜ ਲਿਆ, ਉਹਨੇ ਚਾਹ ਤਿਆਰ ਹੋ ਜੂ ਤੇ ਨਾਲ ਗਰਮ ਗਰਮ ਪਕੌੜੇ ਸਾਰੇ ਖਾ ਲਾਂਗੇ ਆਪਾਂ।
ਹੂੰ ਗੱਲ ਪਤਾ ਕੀ ਆ ਵੀ ਚੱਲ ਦੀ ਸਕੀਮ ਤਾਂ ਮੈਂ ਮੰਨ ਲਈ ਤੇ ਪਰ ਹੁਣ ਨਾ ਗੰਦ ਮੰਦ ਵਾਲਾ ਪਾਉਣ ਲੱਗੇ ਹਲਵਾਈ ਆ ਜਿਹੜੇ, ਹੱਥ ਉੱਥੇ ਜੇ ਝੋਲੀ ਜਾਂਦੇ ਆ ਵਿੱਚ ਭਈਏ, ਮੇਰੇ ਸਾਲ ਦਾ ਲੋਟ ਨਹੀਂ ਆਉਂਦਾ।
ਹਾਂ।
ਪੰਜਾਬੀ ਬੰਦੇ ਦੀ ਦੁਕਾਨ ਆ ਜਿਹੜੀ, ਉੱਥੇ ਬੰਦਾ ਆਉਂਦਾ ਨਹੀਂ ਆਪਦਾ ਨਾ।
ਹੂੰ
ਬਾਕੀ ਦੂਜੀ ਗੱਲ ਆਇਆ ਵੀ ਲਾਡੀ ਨੂੰ ਅਸੀਂ ਐਂ ਬਾਹਰੋਂ ਚੀਜ਼ ਲਿਆ ਕੇ ਨਹੀਂ ਦਿੱਤੀ, ਅਸੀਂ ਘਰੇ ਬਣਾ ਕੇ ਦਿੰਦੇ ਆ। ਆ ਮੰਮੀ ਮੇਰੀ
ਉਹ ਨਹੀਂ ਨਹੀਂ ਵੀਰੇ, ਮੈਨੂੰ ਐ ਸੀ ਤੈਨੂੰ ਭੁੱਖ ਬਾਹਲੀ ਲੱਗੀ ਪਈ ਆ ਵੀ।
ਨਹੀਂ ਬਾਹਲੀ ਬੁਲੀ ਲੱਗੀ,
ਉਹ ਕੋਈ ਗੱਲ ਨਹੀਂ, ਤੁਸੀਂ ਬਣਾ ਲਓ।
ਲੈ ਵੀਰੇ,
ਕਹਿੰਦਾ ਵੀ ਸਾਡੀ ਬੀੜੀ ਲਾਹੋ ਹੁਣ।
ਮੈਂ ਖਾਊਂਗਾ ਤਾਂ ਮੈਂ ਤੁਹਾਡੇ ਹੱਥ ਦੀ।
ਹਾਂ
ਲੈ ਵੀਰੇ, ਮੈਂ ਬਣਾ ਲਿਆਂਦੀ ਹਾਂ, ਕੋਈ ਨਾ
ਹਾਂ, ਤਾਂ ਕਹਿੰਦਾ ਇਹ
ਹਾਂ ਤੇ ਇੱਕ ਲਾਡੀ ਨੂੰ ਫੋਨ ਕਰ ਦਿਓ,
ਆਇਆ।
ਓਹੋ, ਸਾਰਾ ਕੁਝ ਬਣਾ ਕੇ ਚੱਲ ਆ।
ਮੀਟ ਵੀ ਖਾਵਾਂਗੇ ਅੱਜ। ਨਹੀਂ ਚਾਹੀਦਾ,
ਅੱਗੇ ਆਪਾਂ ਤਾਂ ਠੰਡ ਦਾ ਟਾਈਮ ਹੈਗਾ।
ਕੋਈ ਨਹੀਂ, ਫੇਰ ਕੀ ਹੁੰਦਾ ਦੱਸ, ਇਹਨਾਂ ਦਾ ਕੀ ਕੱਸਦਾਗਾ
ਬਾਹਲਾ ਇਕੱਠਾ ਜਿਹਾ ਹੋਈ ਜਾਂਦੀ ਹੈ ਦੇਖ ਕੇ, ਰੰਗ ਜਿਹਾ ਬਦਲ ਗਈ ਕਿ ਕੰਮ ਤੋਂ ਚੱਲਦੀ ਆ।
ਵੇ। ਉਹ ਊਂ ਹੀ ਇਹਦੀ ਆਦਤ ਹੀ ਹੈ ਆ, ਇਹਦੀ ਆਦਤ ਹੀ ਹੈ ਇਹ ਕੰਮ ਤੋਂ ਚੱਲਦੀ ਵਾਲਾ।
ਹੂੰ
ਹਾਂ, ਇਹਨੂੰ ਐ ਹੁੰਦਾ ਵੀ ਮੈਨੂੰ ਨਾ ਕੁਛ ਕਰਨਾ ਪਏ।
ਤੇ ਫੇਰ ਜੇ ਕੰਮ ਕਰ ਲਏ ਫਿਰ ਕੀ?
ਸਹੀ ਗੱਲ।
ਹਾਂ, ਇਹ ਤਾਂ ਇਹਨਾਂ ਨੂੰ ਪਤਾ ਨਹੀਂ ਵੀ ਕੰਮ ਕਰਾਂਗੇ ਤਾਂ ਉਹਦਾ ਕੋਈ ਉਹ ਹੋਊਗਾ ਹੈ।
ਹਾਂ, ਇਹ ਤਾਂ ਹੈ, ਸਰੀਕਾ ਹੋ ਜਾਂਦਾ ਨਾ ਫਿਰ ਦੋ ਜਣੀਆਂ ਚ।
ਤੇ ਹਰਪ੍ਰੀਤ ਦਾ ਸਰੀਕਾ ਵਾਲਾ ਕਰਨ ਲੱਗ ਗਈ।
ਹੂੰ।
ਹਾਂ, ਉਹ ਤਾਂ ਬਥੇਰਾ ਕਰਦੇ, ਤੜਕੇ ਦੀ ਲੱਗੀ ਪਿਆ ਦੇਖ, ਸਾਰੇ ਕੱਪੜੇ ਧੋਤੇ ਹੈਗੇ,
ਉਹ ਤਾਂ ਬਹੁਤ ਕੰਮ ਕਰਦੀ ਹੈ ਵਿਚਾਰੀ, ਉਹ ਤਾਂ ਅੱਖੇ ਲੱਗਦੀ।
ਹੂੰ।
ਭਾਂਡੇ ਭੁੰਡੇ ਚੱਕਿਆ। ਇਹ ਤਾਂ ਬੈਂਕ ਗਈ ਵੀ ਸੀਗੀ ਤੇ ਬੈਂਕ ਤੋਂ ਹੁਣੀ ਆਈ ਹੈ ਥੋੜਾ ਚਿਰ
ਅੱਛਾ।
ਹੂੰ
ਪਹਿਲਾਂ।
ਅੱਛਾ।
ਹਾਂ, ਇਹ ਤਾਂ ਕੋਈ ਕੰਮ ਸੀਗਾ ਬੈਂਕ ਦਾ, ਇਹ ਉੱਥੇ ਵਗ ਗਈ ਤੇ ਇਹ ਹੁਣ ਸਾਰਾ ਕੰਮ ਹਰਪ੍ਰੀਤ ਨੇ ਕੀਤਾ।
ਹੂੰ।
ਸਮਾਰ ਕੇ ਬਣਾ ਦਿਓ, ਵਿੱਚ ਪਾਲਕ ਪੂਲਕ ਪਾ ਕੇ। ਦੋ ਦਿਨ ਇੱਥੇ ਹੀ ਰਹਾਂਗੇ, ਮੀਟ ਮੂਟ ਵੀ ਖਾਵਾਂਗੇ, ਦਾਰੂ ਵੀ ਚੱਲੂ।
ਬੇ ਤੇਰੀ ਮਾਸੀ ਨਾਲ ਨਾ ਲੜਾ ਦੀ ਇਹਨਾਂ ਨੂੰ, ਮੈਂ ਤੈਨੂੰ ਦੱਸਾਂ, ਬੋਲੀ ਜਾਂਦਾ।
ਲੈ ਆਏ ਮੈਨੂੰ ਕਿਵੇਂ ਲੜ ਲੜਨਗੀਆਂ, ਜਮਾਂ ਨੀ ਲੜਦੀਆਂ ਗੀਆਂ, ਬੋਲ ਕੇ ਦਿਖਾਉਣ ਮੈਨੂੰ।
ਹਾਂ ਤੇ ਇਹਨਾਂ ਨੂੰ ਮਾਸੀ ਕੀ ਲੜਨਾ ਇਹਨਾਂ
ਹਾਂ, ਆਏ ਨਹੀਂ ਮੈਂ ਬੋਲਣ ਦਿੰਦੀ ਗੀ।
ਜਿਹੋ ਜਿਹਾ ਫੜਾਉਂਦੀਆਂ ਉਹੋ ਜਿਹਾ ਖਾ ਪੀ ਲਾ।
ਹਾਂ,
ਖਾ ਤਾਂ ਲਵਾਂਗੇ, ਚੱਲ ਕੋਈ ਨਹੀਂ, ਖਾਂਦੀ ਰਹੇ। ਜਾਣ ਕੇ ਛੇੜ ਕੇ ਤਾਂ ਦੇਖ ਗਿਆ ਤਾਂ ਸਹੀ ਕੀ ਕਰਦੀਆਂ।
ਕੋਈ ਨਹੀਂ, ਹਰਪ੍ਰੀਤ ਬਥੇਰੀ ਵਧੀਆ ਹੈਗੀ, ਬਣਾ ਕੇ ਦੇ ਦੂਗੀ ਤੈਨੂੰ ਸਾਰਾ ਕੁਝ।
ਹਲਪੀ ਤਾਂ ਬਣਾਈ ਦੇਊਗੀ ਮਾਸੀ, ਗੱਲ ਤਾਂ ਐਂ ਭਾਬੀ ਨੂੰ ਉਹਨੂੰ ਛੇੜਦਾ ਨਾ ਮੈਂ ਜਾਣ ਕੇ, ਉਹ ਟਲਦੀ ਆ ਨਾ ਫਿਰ।
ਹਾਂ ਵੀ ਇਹਦਾ ਤਾਂ ਤੈਨੂੰ ਪਤਾ ਹੀ ਹੈਗਾ ਵੀ ਕਿਵੇਂ ਕਰਦੀ ਹੁੰਦੀ ਹੈਗੀ।
ਉਹ ਆ ਗਈ।
ਚਲ ਕੋਈ ਨਾ,
ਕਿਉਂ ਭਾਬੀ, ਮੈਂ ਮੀਟ ਲੈ ਕੇ ਆਉਣਾ, ਉਹ ਵੀ ਬਣਾ ਦੀ ਫਿਰ ਅੱਜ।
ਹੂੰ
ਲੈ, ਮੈਂ ਤੇਰੇ ਵੀਰੇ ਨੂੰ ਫੋਨ ਕਰ ਦਿੰਦੀ ਆ, ਤੂੰ ਥੋੜਾ ਜਾਏਂਗਾ, ਉਹ ਆਪੇ ਲਿਆਊਗਾ ਮੀਟ।
ਹੂੰ
ਮੈਂ ਚਾਹ ਬਣਾ ਲਈ ਸੀ, ਮੈਂ ਕਹਿੰਦੀ ਅੰਦਰ ਆ ਜਾਓ, ਕਿਉਂ ਬਾਹਰ ਬੈਠੇ ਹੋ?
ਕੋਈ ਨੀ, ਅੰਦਰ ਚੱਲ ਵੜਦੇ ਆਂ।
ਚਲੋ ਫਿਰ,
ਹਨਾ?
ਹੋਰ ਚੱਲ ਆ ਜਾ ਅੰਦਰ, ਲੈ ਆ ਕੱਪੜੇ ਲੈ ਜਾ ਤੂੰ।
ਆ ਹਾਂ, ਮੈਂ ਲੈ ਜਾਈ ਤੇ ਚਲੋ ਮੈਂ ਮੰਜਾ ਚੱਕਦੀ ਆ।
ਕੋਈ ਗੱਲ ਨਹੀਂ, ਕੋਈ ਗੱਲ ਨੀ।
ਠੰਡ ਜੀ ਬਹੁਤ ਹੋ ਗਈ ਹੈ ਨਾ ਹੁਣ।
ਹਾਂ,
ਠੰਡ ਜ਼ਿਆਦੇ ਆ, ਮੀਟ ਬੱਕਰੇ ਦਾ ਖਾਵਾਂਗੇ।
ਕੋਈ ਨਹੀਂ, ਜਿਹੜਾ ਕਹੇਗਾ ਤੈਨੂੰ ਉਹੀ ਲਿਆ ਦਾਂਗੇ। ਕਿਉਂ ਤੂੰ?
ਆਪਦੇ ਵੀਰੇ ਨੂੰ ਫੋਨ ਕਰ ਦੇ, ਦਿਲ ਕਰਦਾ ਉਹ ਮੰਗਾ ਲਾ।
ਚਾਹ ਤਾਂ ਪੀ ਲੈ ਪਹਿਲਾਂ।
ਜਾਂ ਐਂ ਕਰਾਂਗੇ, ਮੀਟ ਅਸੀਂ ਬਾਹਰੋਂ ਖਾ ਆਵਾਂਗੇ, ਵੀ ਦਸ ਸਾਢੇ ਦਸ ਸਾਨੂੰ ਹੋ ਜਾਣਗੇ ਸਾਡੇ ਆਉਂਦੇ ਨੂੰ, ਜਾਂ ਤਾਂ ਰੋਟੀ ਬਣਾ ਦੀ ਫਿਰ ਭਾਬੀ ਤੂੰ।
ਹਾਂ, ਕੋਈ ਨਹੀਂ,
ਮੈਂ ਮੀਟ ਖਾ ਕੇ ਫਿਰ ਵੀ ਭੁੱਖਾ ਰਹਿ ਜਾਏਗਾ ਤੂੰ।
ਨਾ ਮੀਟ ਰੋਟੀ ਤਾਂ ਖਾਵਾਂਗੇ।
ਮੈਂ ਤੈਨੂੰ ਸਾਰਾ ਕੁਝ ਮਿਲੂਗਾ, ਤੂੰ ਆ ਜਾ।
ਮੈਨੂੰ ਤਾਂ ਚਾਹ ਦੀ ਘੁੱਟ ਪੀ ਲੈਣ ਦੇ।
ਸਿਆਪਾ ਜਾਨ ਨੂੰ, ਆ ਚਾਰ ਟੋਟਰੂ ਹੀ ਲੋਟ ਆਉਂਦੇ ਸੀ ਪਹਿਲਾਂ, ਆ ਦੋ ਹੋਰ ਆ ਕੇ ਬੈਠ ਕੇ। ਹੁਣ ਮੈਂ ਕੀ ਕਰਾਂ? ਹੁਣ ਮੈਨੂੰ ਚੰਗੀ ਬਣ ਲਈ ਕਿਰਤ ਦਿਖਾਵਾ ਜਿਹਾ ਕਰਨਾ ਹੀ ਪਿਆ। ਸੱਚ ਮੈਂ ਤਾਂ ਜਮਾਂ ਹੀ ਖੁਸ਼ ਨਹੀਂ ਹੈਗੀ। ਮੇਰੇ ਤੋਂ ਤਾਂ ਇਹਨਾਂ ਦਾ ਕੰਮ ਨਹੀਂ ਹੁੰਦਾ ਸੀ, ਹੁਣ ਆਹ ਦੋ ਜਣਿਆਂ ਦਾ ਕੰਮ ਹੋ ਗਿਆ। ਉੱਤੋਂ ਹਰਪ੍ਰੀਤ, ਹਾਂ ਹਾਂ ਵੀਰੇ ਅਸੀਂ ਬਣਾ ਦਿੰਦੇ ਆ। ਚੰਗਾ ਬਹਾਨਾ ਲੱਭਿਆ ਸੀਗਾ ਵੀ ਟਲ ਜਾਂਦੀਆਂ, ਆਪੇ ਪਕੌੜੇ ਬਣੇ ਬਣਾਏ ਲੈ ਕੇ ਆਉਂਦੇ, ਕੱਲੀ ਚਾਹ ਹੀ ਧਰਨੀ ਸੀ। ਮੈਂ ਕਿਹੜਾ ਹੀ ਨੇ ਸਿਆਣੀ ਬਣਨਾ ਹੁੰਦਾ। ਹੁਣ ਖੱਪੀ ਜਾਵੇ ਵਧੀਆ, ਮੇਰਾ ਸਾਰਾ ਕੁਝ ਉੱਤੇ ਸੱਟਤਾ, ਆਪੇ ਪਕੌੜੇ ਬਣਾਵੇ ਨਾ ਕਰੇ, ਆਪਾਂ ਤਾਂ ਸੌਖਾ ਹੀ ਕੰਮ ਲੈ ਕੇ ਟਲ ਗਿਆ, ਆਪਾਂ ਤਾਂ ਚਾਹ ਬਣਾਵਾਂਗੇ ਬਸ। ਵਧੀਆ ਜੀ, ਕਿਹੜਾ ਬਾਹਲੀ ਸਿਆਣੀ ਬੰਦੀ। ਜਿੰਨਾ ਟਾਈਮ ਇਹ ਇੱਥੇ ਨਾ ਸਾਰਾ ਕੰਮ ਹਰਪ੍ਰੀਤ ਤੋਂ ਕਰਾਉਂਗੀ, ਨਾਲ ਚੰਗੀ ਮੈਂ ਬਣੂ, ਕੰਮ ਇਹ ਕਰੂ।
ਮਨਿੰਦਰ, ਮੇਰੀ ਗੱਲ ਸੁਣੀ, ਮੈਂ ਨਾ ਬੇਸਨ ਜਾਂ ਘੋਲਦਾ ਨਹੀਂ ਹੈ ਤੇ ਤੂੰ ਆਲੂ ਤੇ ਗੰਢੇ ਕੱਟ ਦੇ।
ਹੂੰ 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 ਬਹੁਤ ਸਿਆਣੀ ਆ ਤੂੰ। ਕਿਉਂ ਜ਼ਿੰਮੇਵਾਰੀ ਤੂੰ ਚੱਕੀ ਸੀ ਨਾ ਪਕੌੜੇ ਬਣਾਉਂਦੀ ਉੱਥੇ, ਹੁਣ ਆਪੇ ਬਣਾ, ਆਪੇ ਆਲੂ ਕੱਟ, ਆਪੇ ਗੰਢੇ ਕੱਟ, ਆਪੇ ਬੇਸਨ ਘੋਲ ਤੇ ਆਪੇ ਪਕੌੜੇ ਕੱਢ। ਮੇਰਾ ਚਾਹ ਬਣਾਉਣ ਦਾ ਕੰਮ ਸੀ, ਆਪਾਂ ਚਾਹ ਬਣਾਤੀ।
ਤੇਰੀ ਜਮੀ ਹੱਦ ਹੈ, ਮੈਂ ਕੱਲੀ ਕਿਵੇਂ ਕਰੂੰਗੀ ਇੰਨਾ ਕੁਛ, ਐਂ ਦੱਸੀ ਮੈਨੂੰ।
ਅੱਛਾ, ਫਿਰ ਉਹਦੇ ਅਹ ਵੀਰੇ ਵੀਰੇ ਕੋਈ ਗੱਲ ਨਹੀਂ, ਮੈਂ ਬਣਾ ਦਿੰਦੀ ਹਾਂ ਪਕੌੜੇ। ਚੰਗਾ ਭਲਾ ਬਹਾਨਾ ਲੱਭਿਆ ਸੀ ਨਾ ਮੈਂ ਵੀ ਆਪਾਂ ਬਾਹਰੋਂ ਪਕੌੜੇ ਮੰਗਾ ਲੈਂਦੀਆਂ ਹੈ, ਉਦੋਂ ਤੂੰ ਮੇਰਾ ਸਾਥ ਨਹੀਂ ਦਿੰਦੀ, ਹੁਣ ਖਪੀ ਚੱਲ ਗੱਲੀ।
ਨਾ ਤੈਨੂੰ ਤਾਂ ਕੋਈ ਸ਼ਰਮ ਸੰਗ ਹੈ ਨੀ ਗੀ, ਉਹਨੂੰ ਭੇਜੀ ਨੇ ਦੁਕਾਨਾਂ ਦਾ ਇੱਥੇ, ਉਹਨੂੰ ਦੁਕਾਨਾਂ ਦਾ ਕੀ ਪਤਾ।
ਅੱਛਾ ਚੱਲ, ਮੈਨੂੰ ਤਾਂ ਸ਼ਰਮ ਸੰਗ ਨਹੀਂ ਹੈਗੀ, ਤੈਨੂੰ ਹੈਗੀ ਨਾ, ਪਰ ਤੂੰ ਮੈਨੂੰ ਕਾਹਤੋਂ ਕਹਿੰਦੀ ਕੰਮ ਦਾ? ਤੂੰ ਆਪੇ ਵੀ ਜ਼ਿੰਮੇਵਾਰੀ ਚੱਕੀ ਸੀ, ਹੁਣ ਆਪੇ ਨਿਬੇੜ ਆਪਦਾ, ਮੈਨੂੰ ਨਾ ਕਹਿ।
ਨਾ ਜਦੋਂ ਉਹਨੇ ਅਗਲੇ ਨੇ ਕਹੀ ਤਾਂ ਵੀ ਭਾਬੀਆਂ ਦੇ ਹੱਥ ਦੇ ਖਾਣੇ, ਹੁਣ ਮੈਂ ਧੱਕੇ ਨਾਲ ਕਹੀ ਜਾਵਾਂ ਵੀ ਨਾ ਨਾ ਅਸੀਂ ਨੀ ਖਵਾਉਂਦੇ, ਤੂੰ ਜਾ ਦੁਕਾਨਾਂ ਤੇ।
ਫਿਰ ਤੂੰ ਖਵਾਏਂਗੀ ਨਾ ਹੁਣ, ਤੂੰ ਲੈ ਲਈ ਜ਼ਿੰਮੇਵਾਰੀ, ਹੁਣ ਤੱਕ ਮੈਂ ਹੀ ਬਣਾ ਕੇ ਖਵਾਇਆ ਸਭ ਨੂੰ, ਹੁਣ ਤੂੰ ਛੋਟੀ ਆ, ਹੁਣ ਤੇਰਾ ਹੱਕ ਆ, ਹੁਣ ਤੂੰ ਬਣਾ ਵਧੀਆ, ਲਾ ਘੰਟਾ।
ਚੱਲ ਮੇਰੀ ਗੱਲ ਸੁਣ, ਚਾਹ ਬਣਾ ਲਈ?
ਹਾਂ, ਚਾਹ ਤਾਂ ਬਸ ਧਰਤੀ ਮੈਂ।
ਲੈ ਬਹਿ ਬਿਸਤਰੇ 'ਚ ਜਾ ਕੇ, ਰਜਾਈ ਡਿੱਗੀ ਪਈ ਤੇਰੀ ਤੇ ਭੱਜ।
ਹੂੰ, ਬਹੁਤ ਵਧੀਆ, ਬਣਾਈ ਜਾ, ਮਾਰੀ ਜਾ ਮੱਥਾ। ਹਾਂ
ਆ ਲੈ ਭਾਈ, ਬਹੁਤ ਸਵਾਦ ਸੀ ਭਾਈ ਪਕੌੜੇ ਤਾਂ।
ਫਿਰ
ਮੈਂ ਬਣਾਈ ਸੀ ਤਾਂ ਮਾਸੀ ਸਵਾਦ ਕਿਉਂ ਨਾ ਹੋਣਗੇ।
ਚੱਲ ਵਧੀਆ।
ਲੈ ਕੱਲੀ ਕ੍ਰੈਡਿਟ ਲੈ ਗਈ। ਲੈ ਮੈਂ ਵਿੱਚ ਹੈਲਪ ਨਹੀਂ ਕਰਾਈ ਤੇਰੀ, ਲੈ ਦੱਸ।
ਨਾ ਭਾਈ, ਮੈਂ ਤਾਂ ਦੋਨਾਂ ਨੂੰ ਸ਼ਾਬਾਸ਼ ਦਿੰਦੀ ਆ।
ਹਾਂ ਤੂੰ ਤਾਂ ਬਹੁਤ
ਚੱਲ ਬਸ।
ਭਾਬੀ ਕ੍ਰੈਡਿਟ ਨੂੰ ਕਿਹੜਾ ਤੁਸੀਂ ਤਨਖਾਹ ਵਧਣੀ ਐ ਇੱਥੇ, ਇੱਕ ਹੀ ਗੱਲ ਹੁੰਦੀ ਐ।
ਨਾ ਨਾ ਵੀਰੇ, ਤੈਨੂੰ ਨਹੀਂ ਪਤਾ, ਜਠਾਣੀਆਂ ਦਰਾਣੀਆਂ ਚ ਨਾ ਸਰੀਕਾ ਹੋ ਹੀ ਜਾਂਦਾ ਮਾੜੀ ਮਾੜੀ ਗੱਲ ਦਾ।
ਇਹਦਾ ਇਹਦਾ ਬੇਵਕੂਫ ਵਾਲੀਆਂ ਗੱਲਾਂ ਹੁੰਦੀਆਂ, ਇਹ ਪਰਿਵਾਰ ਹੁੰਦਾ ਉਹਦਾ ਜੇ ਬੰਦਾ ਸਮਝੇ ਤਾਂ।
ਨਹੀਂ ਹੈ ਤਾਂ ਅਸੀਂ ਭੈਣਾਂ ਵਾਂਗੂ ਰਹਿੰਦੀਆਂ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈਗੀ।
ਹੋਰ ਨਹੀਂ ਆਏ ਤਾਂ ਇਹ ਵਧੀਆ ਰਹਿੰਦੀਆਂ ਆਈਆਂ, ਇਹੋ ਜੀ ਕੋਈ ਗੱਲ ਨਹੀਂ। ਉਹ ਭਾਵੇਂ ਆਸਮ ਜਿਵੇਂ ਮਰਜ਼ੀ ਕਰੀ ਜਾਣ, ਪਰ ਆਏ ਗਏ ਤੋਂ ਇੱਜ਼ਤ ਮਾਣ ਵਧੀਆ ਕਰਦੀਆਂ ਨੇ।
ਤੇ ਹੋਰ ਆਏ ਆ ਮਾਸੀ, ਨਾਮ ਤਾਂ ਇੱਥੋਂ ਹੀ ਨਿਕਲਦਾ ਹੁੰਦਾ ਬੰਦੇ ਦਾ, ਜਦੋਂ ਆਏ ਗਏ ਤਾਂ ਆਪਾਂ ਅਹ, ਕਿਸੇ ਦੀ ਇੱ- ਇੱਜ਼ਤ ਕਰਦੇ ਆ।
ਹਾਂ, ਸਿਆਣੀ ਗੱਲ ਆ ਭਾਬੀ, ਸਿਆਣੀ ਗੱਲ ਆ।
ਹਾਂ।
ਵਧੀਆ ਭਾਈ, ਮੈਂ ਤਾਂ ਆਪ ਕਹਿਣੀ ਆ ਵੀ ਤੇਰੀਆਂ ਨੋਹਾਂ ਤਾਂ ਭਾਈ ਬਹੁਤ ਸਿਆਣੀਆਂ, ਇਹੋ ਜਿਹੀ ਮੈਨੂੰ ਲਿਆ ਦੇ।
ਚਲ ਐਂ ਕਰੋ ਫਿਰ, ਹਾਂ ਇਹ ਰਿਸ਼ਤਾ ਕਰਾ ਦੂ ਆਪਣੇ ਵੀ।
ਮਨਿੰਦਰ,
ਹਾਂ
ਸਹੀ ਗੱਲ ਆ।
ਮੈਨੂੰ ਲੱਗਦਾ ਮੇਰੇ ਨਾ ਫੋਨ ਆਈ ਜਾਂਦਾ ਤੇ ਮੈਂ ਗੱਲ ਕਰ ਲਾਂ, ਤੂੰ
ਹਾਂ।
ਉਹ ਬਾਅਦ ਚ ਕਰ ਲਈ, ਤੂੰ ਐਂ ਕਰ ਭਾਬੀ, ਆਪ ਕਰ ਕਰ ਰਿਸ਼ਤਾ ਲਿਆ ਕੇ ਦੇ ਤੂੰ।
ਭਾਂਡੇ ਚੱਕ। ਲੈ ਰਿਸ਼ਤਾ ਮੈਂ ਤੈਨੂੰ ਲਿਆ ਦੂੰਗੀ।
ਬਾਹਲਾ ਵਧੀਆ ਫਿਰ ਤਾਂ।
ਕੀ ਪਤਾ ਇਹਦੇ ਪੇਕਿਆਂ ਦਾ ਹੀ ਫੋਨ ਆਇਆ ਹੋਵੇ, ਕਹਿਦੀ ਭਾਈ ਜੇ ਆਇਆ ਹੋਇਆ ਤਾਂ।
ਹੈ
ਆਹੋ ਕਹਿ ਦੇ ਜਿਹਦਾ ਫੋਨ ਆਇਆ ਭਾਈ।
ਕੋਈ ਗੱਲ ਨਹੀਂ, ਕਹਿ ਦੂੰਗੀ ਮੰਮੀ ਨੂੰ। ਚੱਲ ਮੈਂ ਗੱਲ ਕਰਿਆ ਵਾਂ, ਤੂੰ ਭਾਂਡੇ ਚੱਕ।
ਹਾਂ ਮਨਿੰਦਰ, ਲੈ ਜਾ ਪੁੱਤ, ਕਿੱਥੇ ਕਰਦੇ ਭਾਂਡੇ।
ਲੈ ਜਾ ਸ਼ਾਬਾਸ਼ ਭਾਈ, ਬਹੁਤ ਵਧੀਆ ਚਾਹ ਪਾਣੀ ਪਿਆਇਆ।
ਨਾਲੇ ਕੋਈ ਸਬਜ਼ੀ ਰੋਟੀ ਦਾ ਕਰ ਲੈ।
ਕੋਈ ਗੱਲ ਨਹੀਂ ਮੰਮੀ, ਬਸ ਬਣਾਉਣੇ ਆ।
ਥੋੜਾ ਤਾਂ ਠੀਕ ਸੀ, ਕਹਿੰਦੇ ਮੀਟ ਦਾ ਦੇਖਦੇ ਆ ਵੀ ਕੀ ਬਣਦਾ।
ਕੋਈ ਗੱਲ ਨਹੀਂ ਵੀਰੇ, ਲੈ ਮੀਟ ਵੀ ਖਵਾ ਦਾਂਗੇ ਤੈਨੂੰ। ਭਾਂਡੇ ਧੋ ਦਾ ਕਰਾਂ ਮੈਂ।
ਇਹ ਆਏ ਆ ਵੀ
ਧੋਣੀ ਪੈਣਗੇ ਤਾਂ।
ਨਹੀਂ, ਐਂ ਤਾਂ ਹੈ ਨਾ, ਵਧੀਆ ਆਈ ਗਏ ਤਾਂ ਪੂਰੀ ਇੱਜ਼ਤ ਕਰਦੀਆਂ ਨੇ ਹੈ, ਤੇ ਰੋਟੀ ਪਾਣੀ ਵੀ ਬਣਾ ਲੈਂਦੀਆਂ। ਚਲੋ ਮਨਿੰਦਰ ਦਾ ਥੋੜਾ ਜਿਹਾ ਸੁਭਾਅ ਹੈਗਾ ਗਾ, ਪਰ ਉਹ ਵੀ ਵਿੱਚ ਹੀ ਰਲ ਮਿਲ ਜਾਂਦੀ ਹੈ ਫਿਰ।
ਚੱਲ ਭਾਈ ਆਏ ਗਏ ਤੇ ਇੱਕੋ ਜਿਹੇ ਹੋ ਜਾਂਦੇ ਆ ਸਾਰੇ।
ਹਾਂ, ਇਹ ਤਾਂ ਗੱਲ ਹੈਗੀ ਹੈ,
ਹਾਂ, ਘਰੇ ਤਾਂ ਚੱਲ ਆਪਦਾ ਜਿਵੇਂ ਮਰਜ਼ੀ ਕਰੀ ਜਾਓ, ਰਾਜੀ ਨਾਲ।
ਸਹੀ ਗੱਲ ਹੈ। ਤੇ ਅਹ, ਕੁਲਦੀਪ, ਤੂੰ ਐਂ ਕਰੀ ਪੁੱਤ, ਆਪਣਾ ਲਾਡੀ ਤੇ ਕਾਲਾ ਨਾ ਖੇਤ ਹੈ, ਨਾਲੇ ਤਾਂ ਤੂੰ ਉਹਨਾਂ ਵਾਸਤੇ ਚਾਹ ਲੈ ਜਾ ਤੇ ਨਾਲੇ ਜਿਹੜੇ ਪਕੌੜੇ ਬਣੇ ਆ ਇਹ ਲੈ ਜਾ।
ਹੂੰ ਹੂੰ।
ਨਾਲੇ ਭਾਈ ਤੱਤੇ ਪਕੌੜੇ ਉਹ ਵੀ ਖਾ ਲੈਣਗੇ, ਨਾਲੇ ਚਾਹ ਪੀ ਲੈਣਗੇ। ਲੈ ਜਾ, ਵਗ ਜਾ, ਨਾਲੇ ਮਿਲੇ ਆਊਗਾ ਲਾਡੀ ਵਰਗਿਆਂ ਨੂੰ, ਨਾਲੇ ਫਿਰ ਜਾਵਾਂਗੇ ਅਸੀਂ ਵੀ।
ਲੈ ਜਾਉਂਗੇ ਐਵੇਂ ਰਹੇਂਗੀ ਹੁਣ ਤਾਂ ਤਿੰਨ ਚਾਰ ਦਿਨ ਇੱਥੇ?
ਨਹੀਂ, ਇੰਨੇ ਦਿਨ ਕੀ ਕਰਾਉਣਾ ਮੈਂ ਇੱਥੋਂ, ਹੱਥ ਨੂੰ ਮੁੜ ਜਾਂਗੇ, ਬਸ ਇੰਨਾ ਹੀ ਬਥੇਰਾ ਗਾ।
ਐਵੇਂ ਹੱਥ ਨੂੰ ਮੁੜ ਕੇ ਜਾਣਾਗਾ? ਤੂੰ ਤਾਂ ਉਹੀ ਗੱਲ, ਆਉਣੀ ਹੈ ਮਗਰੋਂ ਆ, ਜਾਨੀ ਪਹਿਲਾਂ ਗੀ।
ਤੂੰ ਤਾਂ ਜਦੋਂ ਆ ਜਗੇ ਨਾ ਆਇਆਂ ਨੂੰ ਜੱਫਾ ਪਾ ਲੈਣੀ, ਆਪ ਤਾਂ ਜਾਂਦੀ ਨਹੀਂ। ਹੁਣ ਚਾਰ ਦਿਨ ਰੱਖ ਕੇ ਕੀ ਕਰਾਏਂਗੀ ਸਾਥੋਂ?
ਕੋਈ ਨਹੀਂ, ਮੈਂ ਵੀ ਆ ਜਾਊਂਗੀ।
ਚੱਲ ਫਿਰ ਸਾਡੇ ਨਾਲ ਹੀ ਚੱਲੀ ਤੂੰ।
ਆਹੋ, ਲਾ ਆਉਂਗੀ, ਕੋਈ ਨਹੀਂ ਚਾਰ ਦਿਨ ਮੈਂ ਵੀ, ਪਹਿਲਾਂ ਤੂੰ ਰਹਿ ਕੇ ਜਾ।
ਹਾਂ, ਚੱਲ ਪੁੱਛਦੇ ਆ ਕੁਲਦੀਪ ਨੂੰ ਕੀ ਕਹਿੰਦਾ ਫਿਰ।
ਉਹੀ ਤਾਂ ਗੱਲ ਹੈਗੀ, ਕੋਈ ਨਹੀਂ ਪੁੱਛ ਲਾ ਉਹਨੂੰ।
ਹਾਂ,
ਪਹਿਲੀ ਗੱਲ ਤਾਂ ਉੱਥੇ ਲਾਡੀ ਨੇ ਨਹੀਂ ਆਉਣ ਦੇਣਾ ਉਹਨੂੰ ਹੁਣ।
ਆਹੋ, ਅੱਜ ਤਾਂ ਮੈਨੂੰ ਪਤਾ ਹੀ ਹੈ, ਜਦੋਂ ਇਕੱਠੇ ਹੋ ਜਾਂਦੇ ਫਿਰ ਤਾਂ ਮਥਾ ਮਥਾ ਲੈਂਦੇ ਆ ਇਹ।
ਹਾਂ,
ਮਰਜ਼ੀ ਆ ਭਾਈ, ਲੈ ਜੂਗਾ ਤਾਂ ਵਗ ਜੂਗੀ, ਨਹੀਂ ਬੈਠੀ ਆ ਫਿਰ ਹੋਰ ਕੀ ਹੈ।
ਉਹੀ ਤਾਂ ਗੱਲ ਹੈ, ਰਹਿ ਪਾ ਤੂੰ, ਕੁਛ ਨਹੀਂ ਹੁੰਦਾਗਾ।
ਹਾਂ, ਚੱਲ ਕੋਈ ਨਾ,
ਹਾਂ, ਮਸਾਂ ਆਈ ਹੈਗੇ ਇੰਨੇ ਟਾਈਮ ਤੋਂ।
ਇਹ ਤਾਂ ਹੈ, ਕਿਹੜਾ ਰੋਜ਼ ਘਰੋਂ ਨਿਕਲਿਆ ਜਾਂਦਾ।
ਹਾਂ।
ਹਾਏ, ਤੂੰ ਭਾਂਡੇ ਨਹੀਂ ਧੋਤੇ? ਮੈਂ ਫੋਨ ਤੇ ਗੱਲ ਵੀ ਕਰ ਆਈ।
ਉਹ ਮੈਨੂੰ ਪਤਾ ਹੀ ਤੇਰਾ ਚਲਾਕੋ ਦਾ, ਜਾਣ ਕੇ ਖਹਿੜਾ ਛਡਾ ਕੇ ਗਈ ਸੀ ਵੀ ਆਪੇ ਭਾਂਡੇ ਧੋਗੀ, ਤੇਰੇ ਨਾਲ ਵੱਧ ਚਲਾਕ ਆ, ਧੋਂਦੀ ਮੈਂ ਵੀ ਨਹੀਂ।
ਹਾਂ, ਚਲਾਕ ਤਾਂ ਤੂੰ ਬਥੇਰੀ ਐ, ਜਿਵੇਂ ਤੂੰ ਪਕੌੜਾ ਤੇ ਛੁਡਾ ਕੇ ਗਈ ਸੀ ਖੜਾ
ਹੂੰ, ਅੱਛਾ ਤੂੰ ਭਾਂਡੇ ਦਾ ਖਹਿੜਾ ਛਡਾ ਲਿਆ ਹੈ?
ਤੇ ਮਾਂਜ ਦਿੰਦੀ, ਕੀ ਹੋ ਜਾਂਦਾ ਤੈਨੂੰ?
ਕਿਉਂ ਮਾਂਜਾ ਭਾਂਡੇ ਮੈਂ? ਪਕੌੜੇ ਤੂੰ ਬਣਾਇਆ, ਖਾਤਰਦਾਰੀ ਤੂੰ ਕਰਨੀ, ਭਾਂਡੇ ਵੀ ਤੂੰ ਮਾਂਜ।
ਇਹ ਕੀ ਮਤਲਬ ਹੋਇਆ? ਤੂੰ ਇੱਕ ਕੰਮ ਤੋਂ ਟਲੀ ਜਾਨੀ ਐ।
ਦੇਖ ਮੇਰੀ ਗੱਲ ਸੁਣ, ਮੇਰੇ ਤਾਂ ਪਹਿਲਾਂ ਹੀ ਹੱਥ ਖਰਾਬ ਹੋਏ ਪਏ, ਦੇਖ ਲੈ ਇੱਧਰ, ਮੈਂ ਨਹੀਂ ਠੰਡੇ ਪਾਣੀ 'ਚ ਹੱਥ ਮਾਰਦੀ।
ਤੂੰ ਕਰਦੀ ਕੀ ਐ? ਕਰਨ ਲੋਕ ਤੇਰੇ ਹੱਥ ਖਰਾਬ ਆ, ਦੱਸੀ।
ਅੱਛਾ ਮੈਂ ਕੁਛ ਕਰਦੀ ਨਸ਼ਾ, ਚਾਹ ਮੈਂ ਬਣਾਈ ਹੈ, ਸਾਰਿਆਂ ਨੂੰ ਅ, ਵਰਤਾਇਆ ਖਾਣਾ ਪੀਣਾ ਮੈਂ, ਹਜੇ ਮੈਂ ਕੰਮ ਨਹੀਂ ਕਰਦੀ।
ਹਾਂ, ਕੱਲਾ ਖਾਣਾ ਪੀਣਾ ਹੀ ਵਰਤਾਇਆ, ਬਣਾਇਆ ਸਾਰਾ ਕੁਝ ਮੈਂ ਸੀ, ਕੱਲੀ ਤੂੰ ਚਾਹ ਬਣਾਈ ਆ।
ਹਾਂ ਫਿਰ ਜ਼ਿੰਮੇਵਾਰੀ ਤੂੰ ਚੱਕੀ ਸੀ ਬਣਾਉਂਦੀ ਨਾ, ਜ਼ਿੰਮੇਵਾਰੀ ਚੱਕਦੀ ਵਧੀਆ, ਜਿਵੇਂ ਹਾਮੀ ਛਾਮੀ ਭਰੀ ਹੁੰਦੀ, ਪਕੌੜੇ ਬਾਹਰੋਂ ਮੰਗਾਉਂਦੀ ਨਾ ਭਾਂਡੇ ਧੋਣੇ ਪੈਂਦੇ।
ਨਾ ਤੂੰ ਮੇਰੀ ਗੱਲ ਦੱਸੀ, ਅੱਛਾ ਬਾਹਰੋਂ ਮੰਗਾਉਣੇ ਹੁੰਦੇ, ਹੱਥਾਂ 'ਚ ਦੇ ਦਿੰਦੀ, ਉਹ ਹੱਥ ਐ ਕਰ ਲੈਣ, ਤੂੰ ਧਰ ਦਿੰਦੀ ਪਕੌੜੇ ਹੱਥਾਂ ਤੇ।
ਓਹੋ, ਫਿਰ ਜਿੰਨਾ ਹੁਣ ਭਾਂਡੇ ਲਿਬੜੇ, ਵੇਸਣ ਘੋਲਣ ਵਾਲਾ ਆਹ ਧਾਮਾ ਕੀਤਾ, ਕੜਾਹੀ ਕੀਤੀ, ਸੌ ਭਾਂਡੇ ਕੀਤੇ, ਉਹ ਤਾਂ ਬਚ ਜਾਂਦੀਆਂ।
ਨਾ ਮੇਰੇ ਕੱਲੀ ਦੇ ਰਿਸ਼ਤੇਦਾਰ ਤੇਰੇ ਕੁਛ ਲੱਗਦੇ ਨੀ ਕਿ?
ਨੀ ਭੈਣੇ, ਰਿਸ਼ਤੇਦਾਰ ਤਾਂ ਮੇਰੇ ਵੀ ਆ, ਪਰ ਗੱਲ ਇਹ ਨਾ ਤੂੰ ਸਮਝ ਨਹੀਂ ਰਹੀ, ਉਹ ਬਾਲੇ ਢੀਠ ਨੇ। ਆ ਤੂੰ ਹੁਣ ਪਕੌੜੇ ਬਣਾ ਕੇ ਦੇ ਤੇ ਨਾ, ਉਹ ਨਾਲ ਦੀ ਨਾਲ ਡਿਮਾਂਡ ਰੱਖਦੀ ਨਾ ਮੀਟ ਦੀ। ਹੁਣ ਵੀ ਰਾਤੀ ਮੀਟ ਵੀ ਬਣਾ ਦੀ, ਮੇਰੇ ਤੋਂ ਨਹੀਂ ਬਣਦਾ।
ਆਹੋ, ਤੂੰ ਤਾਂ ਦੇਗੀ ਜਵਾਬ, ਬਣਾ ਦੂੰਗੀ ਮੈਂ ਤਾਂ, ਪਰ ਭਾਂਡੇ ਤਾਂ ਤੈਨੂੰ ਮਾਂਜਣੇ ਪੈਣਗੇ ਆ, ਮੈਂ ਨਹੀਂ ਮਾਂਜਦੀ।
ਮੈਂ ਮੂੰਹ ਨੀ ਭਾਂਡੇ ਮਾਂਜਦੀ ਨਾ, ਜਿਵੇਂ ਮੈਂ ਚਾਹਦੀ ਤਾਂ ਹੀ ਮੈਂ ਮੈਨੂੰ ਪਤਾ ਸੀ ਇਹਨਾਂ, ਤਾਂ ਹੀ ਮੈਂ ਟਾਲੇ ਸੀ। ਹੁਣ ਤੂੰ ਦੇਖ ਲਈ, ਮੀਟ ਬਣਾਤਾ ਨਾ, ਹੁਣ ਤੂੰ ਚਾਰ ਦਿਨ ਇੱਥੇ ਰਹਿਣਗੇ, ਚਾਰ ਦਿਨ ਦੇਖ ਲਈ ਆਪਣੀ ਭੂਤ ਨਹੀਂ ਪੜਾਉਂਦੇ। ਉਹ ਭੁੱਖੜ ਜਾ ਤਾਂ ਨਹੀਂ ਉਹਨੂੰ ਕਦੇ ਮਿਲਿਆ ਕਿ ਨਹੀਂ ਕੁਛ, ਆਹ ਬਣਾ ਦੇ ਭਾਬੀ, ਆਹ ਬਣਾ ਦੇ। ਇਹ ਇਹਦੇ ਹਮੇਸ਼ਾ ਹੀ ਇਹ ਡਰਾਮਾ ਹੁੰਦਾ।
ਚੱਲ ਮੇਰੇ ਤੋਂ ਪਹਿਲਾਂ ਤੂੰ ਜਾਣਦੀ ਆ, ਕੁਝ ਵੀ ਹੋਵੇ ਡਰਾਮਾ ਉਹ ਮੈਨੂੰ ਨਹੀਂ ਪਤਾ, ਜਿਹੜਾ ਕੁਝ ਕਹਿਣਗੇ ਉਹ ਤਾਂ ਬਣਾ ਕੇ ਦੇਣਾ ਪਊਗਾ ਇਹਨਾਂ ਨੂੰ।
ਬਣਾਈ ਜਾਓ ਜੀ, ਆਪਣੇ ਦਾ ਹੱਥ ਖੜਿਆ ਆਹ ਪਏ ਭਾਂਡੇ ਧੋ ਲੋ।
ਭਾਂਡੇ ਤਾਂ ਫਿਰ ਮੈਂ ਵੀ ਨਹੀਂ ਮਾਂਜਦੀ।
ਮੈਂ ਵੀ ਨਹੀਂ ਮਾਂਜਦੀ।
ਨਾ ਮਾਂਜ ਫਿਰ, ਪਏ ਰਹਿਣ ਦੇ। ਤੈਨੂੰ ਕਹਿ ਤਾ ਨਾ ਮੈਂ ਨਹੀਂ ਧੋਂਦੀ ਭਾਂਡੇ, ਫਿਰ ਜੇ ਤੂੰ ਨਹੀਂ ਧੋਂਦੀ ਤਾਂ ਮੈਂ ਵੀ ਨਹੀਂ ਧੋਂਦੀ।
ਲੈ ਕੁੜੇ, ਇਹ ਤਾਂ ਬੋਲਣ ਲੱਗ ਗਈਆਂ ਜਾ ਕੇ, ਕੀ ਹੋ ਗਿਆ ਇਹਨਾਂ ਨੂੰ?
ਨਹੀਂ ਕੀ ਕਰਾਂ ਭੈਣੇ, ਆਏਗੇ ਤਾਂ ਤਾਂ ਬਥੇਰੀ ਇੱਜ਼ਤ ਕਰਦੀਆਂ ਨੇ, ਪਰ ਇਹਨਾਂ ਦਾ ਜਿਹੜਾ ਆਹ ਕਤੀਰਾ ਨਾ, ਇਹ ਨਹੀਂ ਨਿਬੜਦਾਗਾ। ਲੋਕਾਂ ਦੇ ਬਹੂਆਂ ਤਾਂ ਲੜਦੀਆਂ ਹੁਣ ਘਰ ਪਿੱਛੇ, ਜ਼ਮੀਨ ਪਿੱਛੇ, ਤੇ ਇਹ ਤਾਂ ਆਹ ਚਾਰ ਭਾਂਡਿਆਂ ਪਿੱਛੇ, ਇਹਨਾਂ ਪਿੱਛੇ ਲੜੀ ਜਾਂਦੀਆਂ ਇਹ।
ਨਹੀਂ ਮਾੜਾ ਮੋਟਾ ਤੂੰ ਵੀ ਅ- ਅਕਲ ਨੂੰ ਹੱਥ ਮਾਰ ਲਾ, ਅੱਧੋ ਅੱਧੀ ਕਰਕੇ ਦੇ ਦੇ ਕੰਮ ਦੋਨਾਂ ਨੂੰ, ਆਪੇ ਕਰਿਆ ਕਰਨਗੀਆਂ।
ਨਹੀਂ ਮੈਂ ਤਾਂ ਬਥੇਰੇ ਵਾਰੀ ਇਹਨਾਂ ਨੂੰ ਕੰਮ ਵੀ ਵੰਡ ਕੇ ਦੇਤਾ ਵੀ ਚੱਲ ਵਾਰੀ ਨਾ ਕਰ ਲਿਆ ਕਰੋ, ਕਿੱਥੇ ਉਹ ਗੱਲ ਕਰਦੀਆਂ ਗੀਆਂ, ਬਸ ਐਂ ਕਲੇਸ਼ ਪਾ ਲੈਂਦੀਆਂ ਬਿੰਦੇ ਝੱਟੇ।
ਕੋਈ ਨਾ, ਫਿਰ ਤੈਨੂੰ ਮੈਂ ਦੱਸ ਕੇ ਜਾਊਂ ਸਕੀਮ, ਆਪੋ ਆਪਣਾ ਕੰਮ ਆਪੇ ਸਾਂਭਿਆ ਕਰਨਗੀਆਂ।
ਕਿਹੜੀ ਸਕੀਮ? ਤੂੰ ਮੈਨੂੰ ਫਿਰ ਹੁਣੀ ਦੱਸ ਦੇ।
ਕੋਈ ਨਹੀਂ, ਹਜੇ ਬੇਨੀ ਮੈਂ ਇੱਕ ਅੱਧਾ ਦਿਨ ਕਿਵੇਂ ਚੱਲਦੀਆਂ ਇਹ, ਫਿਰ ਦੱਸ ਤੈਨੂੰ, ਜਾਂਦੀ ਹੋਈ ਦੱਸ ਜੂ, ਕੋਈ ਨੀ।
ਚੱਲ ਠੀਕ ਹੈ, ਜਿਵੇਂ ਤੂੰ ਕਹੇਂਗੀ ਫਿਰ ਮੈਂ ਤਾਂ ਉਵੇਂ ਹੀ ਕਰੂੰਗੀ।